Ranjit Bawa, Ranjit Bawa, I really love you. ਉਹ ਵਿਸ਼ਾਲ ਸੋਨੀ ਬੈਠਾ ਤੇ ਨਾਲ ਨਾਮੀ ਆ। ਕਰੋਨਾ ਵੇਲੇ ਸ਼ਾਮ ਨੂੰ ਕਰੋਨਾ ਮਾਰੀਦਾ ਸੀ ਤਾਂ ਤੇਰਾ ਗੀਤ ਵੀ ਸੁਣੀਦਾ ਸੀ। ਲਾਡੀ ਸਾਹਿਬ ਨੂੰ ਵੀ ਦੱਸਿਆ ਮੈਂ। ਔਰ ਜਿਹੜਾ ਬੰਦਾ ਇੱਕ ਗੀਤ, ਉਹ ਗੀਤ ਜਿਹਦਾ ਮਤਲਬ ਬੜਾ ਡੂੰਘਾ, ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕਹਿ ਦੇਂਗਾ ਤਾਂ ਗਾ ਦੂੰਗਾ। ਮੈਂ ਕਿਹਾ ਮੈਂ ਜ਼ਿਕਰ ਵੀ ਨਹੀਂ ਕਰੂੰਗਾ। ਉਹ ਅਸਲੀਅਤ ਦਾ ਗੀਤ ਸੀ, ਕੁਝ ਲੋਕਾਂ ਨੂੰ ਪਸੰਦ ਨਹੀਂ ਆਇਆ ਤੇ ਰਣਜੀਤ ਬਾਵੇ ਨੂੰ ਕਚਹਿਰੀ 'ਚ ਖੜਾ ਕਰ ਦਿੱਤਾ। ਇਹ ਤਰੀਕਾ ਭੁਗਤਦਾ ਪੈਂਦਾ। ਵੇਖੋ, ਜਿਹੜੇ ਲੇਖਕ ਹੁੰਦੇ ਆ, ਜਿਹੜੇ ਗਾਇਕ ਹੁੰਦੇ ਆ, ਜੋ ਲਿਖ ਦੇਣ ਉਹ ਤਵਾਰੀਖ ਲਿਖਦੇ ਆ। ਉਹ ਅਸਲੀਅਤ ਦੇ ਉੱਤੇ ਕੁਝ ਵੀ ਗਾ ਦੇਣ, ਸਾਨੂੰ ਖਿੜੇ ਮੱਥੇ ਮੰਨਣਾ ਚਾਹੀਦਾ। ਇੱਕ ਦਿਨ ਇੱਕ ਪੱਤਰਕਾਰ ਨੇ ਮੈਨੂੰ ਪੁੱਛਿਆ, ਕਹਿੰਦੇ ਗਾਇਕ ਨੇ ਗਾਇਆ ਮੈਂ ਮੁੱਢ ਤੋਂ ਹੀ ਢੀਠ ਜਿਵੇਂ ਰਾਣਾ ਗੁਰਜੀਤ, ਤੈਨੂੰ ਬੁਰਾ ਨਹੀਂ ਲੱਗਦਾ? ਮੈਂ ਕਿਹਾ ਅਗਲੇ ਦੀ ਸੋਚ ਆ, ਅਗਲੇ ਨੇ ਕੀ ਸੋਚ ਕੇ ਉਸ ਸ਼ਬਦ ਦਾ ਮਤਲਬ ਉਹਨੂੰ ਹੀ ਪਤਾ। ਸੋ ਰਣਜੀਤ ਜੀ, ਤੁਸੀਂ ਬਹੁਤ ਵੱਡਾ, ਉੱਪਰ ਦੀ ਆ, ਬਹੁਤ ਵੱਡਾ ਇੱਕ ਸਾਡੇ ਦੇ ਉੱਤੇ ਕਪੂਰਥਲੇ ਵਾਲਿਆਂ ਨੇ ਪਿਆਰ ਜਤਾਇਆ, ਤੁਸੀਂ ਸਾਂਝ ਬਣਾਈ ਆ। ਹਾਂਜੀ, ਤੇ ਰਾਣੇ ਪਰਿਵਾਰ ਨਾਲ ਸਾਂਝ ਬਣਾਈ ਹੈ, ਮੇਰਾ ਸਾਰਾ ਪਰਿਵਾਰ ਆ। ਮੈਂ ਇਹਨਾਂ ਨੂੰ ਆਪਣੇ ਬੱਚਿਆਂ ਆਂਗਰ, ਧੀਆਂ ਆਂਗਰ, ਭਰਾਵਾਂ ਆਂਗਰ, ਬਜ਼ੁਰਗਾਂ ਆਂਗਰ, ਇਹ ਮੇਰਾ ਰਿਲੇਸ਼ਨਸ਼ਿਪ ਹੈ ਇਹਨਾਂ ਨਾਲ। ਤੇ ਬਸੰਤ ਦੀ ਭਾਵੇਂ ਆਪਾਂ ਲੇਟ ਮਨਾਈ ਆ, ਮਨਾਈ ਆ। Ranjit Bawa ਜੀ, ਅੱਜ ਫਿਰ ਇਹ ਫੈਸਲਾ ਕਰਕੇ ਜਾਓ ਕਿ ਅਗਲੀ ਬਸੰਤ ਵੀ ਤੁਸੀਂ ਆਉਣਾ। ਸੋ ਜੇ ਅਮਰੀਕਾ ਤੋਂ ਬੈਠਾ ਸਾਡਾ ਕੋਈ ਵੀਰ ਇਹ ਗੱਲ ਕਹਿ ਸਕਦਾ ਕਿ ਤੂੰ 50 ਸਾਲ ਹੋਰ ਬਸੰਤ ਦਾ ਮੇਲਾ ਮਨਾਈ, ਤੇਰੀ ਉਮਰ ਹੋਵੇ ਤੇ 100ਵਾਂ ਵੀ ਤੂੰ ਮਨਾਉਣਾ। ਮੇਰਾ ਵੀਰ ਹੈ, ਉਦੋਂ ਹੋਣੀ ਹੈ ਇਲੈਕਸ਼ਨ। ਬਸੰਤ ਦਾ ਮੇਲਾ ਭਾਵੇਂ ਅਸੀਂ ਇੱਕ ਮਹੀਨਾ ਲੇਟ ਮਨਾਈਏ। ਆ ਮੇਰੇ ਐਮਸੀ ਸਾਹਿਬਾਨ ਇੱਥੇ ਬੈਠੇ, ਸਾਡਾ ਮਨ ਨਹੀਂ ਸੀ, ਕੋਈ ਸੀਗਾ ਹੀ ਨਹੀਂ ਪ੍ਰੋਗਰਾਮ। ਕਹਿਣ ਲੱਗੇ ਯਾਰ ਕਾਰਪੋਰੇਸ਼ਨ ਸਰਕਾਰ, ਸਰਕਾਰ ਨੂੰ ਕੁਝ ਨਹੀਂ ਕਹਿਣਾ ਕਿਉਂਕਿ ਸਟੇਜ ਹੈ ਗਾਇਕ ਦੀ। ਇਹ ਵੇਖੋ, ਕਈ ਲੋਕ ਕਿਸ ਕਿਸਮ ਦਾ ਗਾਣਾ ਪਸੰਦ ਕਰਦੇ ਆ, ਕੁਛ ਕਿਸ ਕਿਸਮ ਦਾ। Ranjit Bawa ਘਰੇਲੂ ਗਾਣੇ ਗਾਉਂਦਾ, ਜਜ਼ਬਾਤੀ ਗਾਣੇ ਗਾਉਂਦਾ, ਸਾਡੇ ਪੰਜਾਬੀਆਂ ਦੀ ਅਣਖ ਨੂੰ ਉੱਪਰ ਚੜ੍ਹਦੀ ਕਲਾ 'ਚ ਰੱਖਣ ਵਾਲੇ ਗਾਣੇ ਗਾਉਂਦਾ।
ਮੇਰੀ ਉਮਰ ਦੇ ਵੀ 2, 4, 5 ਸਾਲ ਤੈਨੂੰ ਲੱਗ ਜਾਣ, ਤੂੰ ਗਾਉਂਦਾ ਰਹੇ ਤੇ ਪੰਜਾਬ ਨੂੰ ਚੰਗੇ ਰਾਹੇ ਸਾਡੀ ਨੌਜਵਾਨਾਂ ਨੂੰ ਲੈ ਕੇ ਜਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਾਡੀ ਜੀ ਤੁਹਾਡਾ, ਔਰ ਜਿਹੜੇ ਉੱਪਰ ਡਾਇਸ ਤੇ ਬੈਠੇ ਹੋ ਮੇਰੇ ਐਮਸੀ ਸਾਹਿਬਾਂ, ਸਭ ਥੱਲੇ ਬੈਠੇ ਆ, ਸਭ ਥੱਲੇ ਬੈਠੇ ਆ। ਆਹ ਵੇਖੋ ਜਿੰਨੀਆਂ ਪੀਲੀਆਂ ਪੱਗਾਂ ਵਾਲੇ ਮੋਸਟਲੀ ਐਮਸੀ ਆ, ਕੁਝ ਹੋਰ ਵੀ ਬੰਦੇ ਨੇ, ਇਹ ਸਤਿਕਾਰਯੋਗ ਨੇ। ਤੁਹਾਡਾ ਕੋਟਨ ਕੋਟ ਧੰਨਵਾਦ। ਰਣਜੀਤ ਜੀ ਤੁਹਾਡਾ ਵੀ ਕੋਟਨ ਕੋਟ ਧੰਨਵਾਦ।
Sir thank you so much. ਮੈਂ ਜਿੱਦਾਂ ਮਨਸ਼ੂ ਸਾਹਿਬ ਨੇ ਦੱਸਿਆ, ਰਾਣਾ ਪ੍ਰਤਾਪ ਮੇਰੇ ਵੱਡੇ ਵੀਰ ਆ, ਇਹ ਸਾਰਾ ਬਹੁਤ ਮੈਂ ਜਿੱਦਾਂ ਪਹਿਲਾਂ ਹੀ ਦੱਸਿਆ ਕਿ ਜ਼ਿੰਦਗੀ 'ਚ ਸਭ ਤੋਂ ਔਖਾ ਹੁੰਦਾ ਕਿਸੇ ਦੀ ਪ੍ਰੇਜ਼ ਕਰਨਾ, ਕਿਸੇ ਨੂੰ ਥਾਪੜਾ ਦੇਣਾ, ਨਹੀਂ ਤੇ ਬਾਕੀ ਸਾਰਾ ਕੁਝ ਬਹੁਤ ਈਜ਼ੀ ਆ, ਸੌਖਾ ਆ। ਔਰ ਇਹ ਰਾਣਾ ਸਾਹਿਬ, ਇਹ ਗਾਣਾ ਅਸੀਂ ਹੋਲਡ ਕਰਕੇ ਰੱਖਿਆ ਤੁਹਾਡੇ ਲਈ। ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ। ਇਹ ਜਿਵੇਂ ਪੰਜਾਬੀ ਫਿਲਮ ਜਦੋਂ ਸਰ ਸਾਈਨ ਹੁੰਦੀ ਆ ਨਾ ਜੀ, ਪਹਿਲੋਂ ਸਭ ਤੋਂ ਪਹਿਲਾਂ ਸਕ੍ਰਿਪਟ ਦੇ ਹਿਸਾਬ ਨਾਲ ਹੀਰੋ ਵੇਖਦੇ ਆ ਕਿ ਜੇ ਕੋਈ ਕੁੱਟਮਾਰ ਵਾਲੀ ਫਿਲਮ ਆ ਤੇ ਉਹਦੇ ਲਈ ਮਤਲਬ ਸੰਨੀ ਦਿਓਲ ਵਰਗਾ ਚਾਹੀਦਾ, ਜੇ ਕੋਈ ਕਮਜ਼ੋਰ ਜਿਹੀ ਫਿਲਮ ਆ ਤੇ ਫਿਰ ਸਾਡੇ ਵਰਗਿਆਂ ਨੂੰ ਪੁੱਛ ਲੈਂਦੇ ਵੀ ਸਰੀਰ ਦੇ ਹਿਸਾਬ ਨਾਲ। ਐਵੇਂ ਮੈਨੂੰ ਲੱਗਦਾ ਕਿ ਇਹ ਗੀਤ ਅਸੀਂ 10 ਸਾਲ ਪਹਿਲੋਂ ਕੀਤਾ, ਜੇ ਮੈਂ ਹੁਣ ਕਰਦਾ ਤੇ ਮੈਂ ਇਹਦੇ ਲਈ ਮਾਡਲ ਹੀ ਤੁਹਾਨੂੰ ਲੈਣਾ ਸੀ। ਹੋ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ ਹੋ। ਮਸਲਾ ਇਹ ਹੁੰਦਾ ਕਿ ਚੜ੍ਹਦੀ ਕਲਾ ਦੇ ਪ੍ਰਤੀਕ ਹੈ, ਜਿੱਦਾਂ ਰਾਣਾ ਸਾਹਿਬ ਨੇ ਦੱਸਿਆ। ਅੱਛਾ, ਗਾਣਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਗਾਣਾ ਕਿਸੇ ਨੂੰ ਟਾਰਗੇਟ ਕਰਨ ਲਈ ਹੁੰਦਾ ਜਾਂ ਗਾਣਾ ਕਿਸੇ ਦੀ ਨਿੱਜੀ ਪਰਸਨੈਲਿਟੀ ਨੂੰ ਡੀਫੇਮ ਕਰਨ ਲਈ ਹੁੰਦਾ ਹੈ। ਗਾਣੇ ਬਸ ਚੜ੍ਹਦੀ ਕਲਾ ਲਈ ਹੁੰਦੇ ਆ। ਕੁਛ ਲੋਕ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਇੰਨੇ ਚੰਗੇ ਲੱਗਦੇ ਆ ਜਿਨ੍ਹਾਂ ਦਾ ਆਪਣਾ ਕਰੈਕਟਰ ਇੰਨਾ ਹਾਈਲੀ ਕਲੀਅਰ ਹੁੰਦਾ, ਕਲੀਨ ਹੁੰਦਾ ਆ ਕਿ ਤੁਸੀਂ ਉਹਨਾਂ ਨੂੰ ਬਹੁਤ ਪ੍ਰਾਊਡਲੀ ਇਹ ਗਾਣੇ ਰਿਕਮੈਂਡ ਕਰ ਸਕਦੇ ਆ। ਸੋ ਮੇਰੀ ਨਜ਼ਰ 'ਚ ਰਾਣਾ ਬਾਈ ਜੀ, ਰਾਣਾ ਗੁਰਜੀਤ ਜੀ, ਇਹਨਾਂ ਦੀ ਜਿਹੜੀ ਪਰਿਵਾਰ ਦੀ ਇੱਕ ਜਿਹੜੀ ਇਹਨਾਂ ਦੀ ਪੋਲਿਟਿਕਸ ਦੀ ਇੱਕ ਲੈਗੇਸੀ ਆ, ਉਹਨੂੰ ਸਾਰੀ ਨੂੰ, ਔਰ ਗੁਰਫਤਿਹ ਸਿੰਘ, ਗੁਰਫਤਿਹ ਰਾਣਾ, ਇਹ ਤਿੰਨ ਪੀੜ੍ਹੀਆਂ ਸਟੇਜ ਤੇ ਖੜੀਆਂ, ਬਹੁਤ ਮਾਣ ਸਤਿਕਾਰ ਵਾਲੀ ਗੱਲ ਆ। ਸੋ ਆਓ ਆਪਾਂ ਅੱਗੇ ਵੱਲ ਚੱਲਦੇ ਹਾਂ ਤੇ ਸ਼ੇਰ ਮਾਰਦੇ ਹਾਂ ਰਲ ਮਿਲ ਕੇ। Thank you so much. ਆਓ ਜੀ।
ਬੱਲੇ ਬੱਲੇ ਬੱਲੇ, ਓਏ ਬੱਲੇ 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 ਬੱਲੇ, ਓਏ ਓਏ
ਹੋ ਵੈਲੀਆਂ ਨੇ ਕਰ ਲਈ ਸਲਾਹ, ਕੱਲਾ ਟੱਕਰੇ ਤੇ ਘੇਰ ਮਾਰਨਾ।
ਓਏ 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 ਓਏ।
ਹੋ ਵੈਲੀਆਂ ਨੇ ਕਰ ਲਈ ਸਲਾਹ, ਕੱਲਾ ਟੱਕਰੇ ਤੇ ਘੇਰ ਮਾਰਨਾ। ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ।
ਅੱਛਾ, ਇੱਕ ਮਿੰਟ, ਮੈਂ ਸਮਝ ਗਿਆ ਵੀ ਪ੍ਰੋਟੋਕਾਲ ਸਖਤ ਆ, ਪਰ ਤੁਸੀਂ ਇੰਨੇ ਸਾਈਡ ਨਹੀਂ ਖਲੋਣਾ, ਗਾਣਾ ਥੋੜਾ ਚੜ੍ਹਦੀ ਕਲਾ ਵਾਲਾ ਥੋੜਾ ਜਿਹਾ। ਆਹਾ! ਹੋ ਗਈ ਜਿੱਥੇ ਅੜੀ ਉੱਥੇ ਲੱਗ ਜੂਗੀ ਝੜੀ ਫਿਰ 12 ਬੋਰ ਦੀ। ਆ ਭੱਜਦੀਆਂ ਵਿੱਚ ਵੇਖੀ ਯਾਦ ਕਰਵਾ ਦੂ ਜੱਗੇ ਵਾਲੇ।
ਹੋਏ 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 ਹੋਏ।
ਆ ਹੋ ਗਈ ਜਿੱਥੇ ਅੜੀ ਉੱਥੇ ਲੱਗ ਜੂਗੀ ਝੜੀ ਫਿਰ 12 ਬੋਰ ਦੀ। ਆ ਭੱਜਦੀਆਂ ਵਿੱਚ ਵੇਖੀ ਯਾਦ ਕਰਵਾ ਦੂ ਜੱਗੇ ਵਾਲੇ। ਆ ਬਿਨਾਂ ਜਿਗਰੇ ਤੋਂ ਹਿੰਮਤ ਨਹੀਂ ਪੈਂਦੀ ਜੇ ਪੁੱਤ ਕੋਈ ਦਲੇਰ ਮਾਰਨਾ।
ਹੋਏ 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 ਹੋਏ।
ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ, ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ, ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ। ਆਓ ਪਾਵੇ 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 ਨੀ ਪੁੱਤ ਹਾਂ ਦਲੇਰ ਜੱਟ ਦਾ, ਨੀ ਪੁੱਤ ਹਾਂ ਦਲੇਰ ਜੱਟ ਦਾ, ਨੀ ਕੋਈ ਲਾ ਕੇ ਤੇ ਹੱਥ ਵਿਖਾਵੇ, ਨੀ ਕੋਈ ਲਾ ਕੇ ਤੇ ਹੱਥ ਵਿਖਾਵੇ, ਪੁੱਤ ਹਾਂ ਦਲੇਰ ਜੱਟ ਦਾ, ਨੀ ਕੋਈ ਲਾ ਕੇ ਤੇ ਹੱਥ ਵਿਖਾਵੇ,
ਪੁੱਤ ਹਾਂ ਦਲੇਰ ਜੱਟ ਦਾ।
ਆ ਮੋਢੇ ਉੱਤੇ ਕਾਲੀ ਹੱਥ ਫੜੀ ਸੰਮਾਂ ਵਾਲੀ ਦੇ ਅੰਦਾਜ਼ ਵੱਖਰੇ, ਜਿਹਨੂੰ ਚੜੀ ਜ਼ਿਆਦਾ ਲੋਰ ਹੋਵੇ ਹਿੱਕ ਵਿੱਚ ਜ਼ੋਰ ਉਹ ਵੀ ਆਣ ਟੱਕਰੇ।
ਹੋਏ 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 ਹੋਏ।
ਆ ਮੋਢੇ ਉੱਤੇ ਕਾਲੀ ਹੱਥ ਫੜੀ ਸੰਮਾਂ ਵਾਲੀ ਦੇ ਅੰਦਾਜ਼ ਵੱਖਰੇ, ਜਿਹਨੂੰ ਚੜੀ ਜ਼ਿਆਦਾ ਲੋਰ ਹੋਵੇ ਹਿੱਕ ਵਿੱਚ ਜ਼ੋਰ ਉਹ ਵੀ ਆਣ ਟੱਕਰੇ। ਆ ਅੱਖਾਂ ਖੁੱਲੀਆਂ ਦੇ ਸੁਪਨੇ ਸੀ ਲੱਗਦੇ ਜੇ ਕੋਈ ਵਡੇਰ ਮਾਰਦਾ। ਬਾਜੂ ਜੀ।
ਹੋਏ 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 ਹੋਏ।
ਕਿੱਦਾਂ ਮੰਚੂ ਜੀ? ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ, ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ, ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ। ਅੰਕਲ, ਇੱਕ ਸਾਡਾ ਇੱਕ ਹੋਰ ਗੀਤ ਸੀ, ਉਹ ਚ ਬੋਲੀ ਸੀ ਕਿ ਡੱਬੀਆਂ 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 ਨੀ ਹੱਥਾਂ 'ਚ ਖੜਾਈ ਜੱਟ ਨੇ, ਹੱਥਾਂ 'ਚ ਖੜਾਈ ਜੱਟ ਨੇ, ਨੀ ਛਾਲਾਂ ਮਾਰਦੇ ਜੋ ਅੱਜ ਕੱਲ ਵੱਡੀਆਂ, ਨੀ ਛਾਲਾਂ ਮਾਰਦੇ ਜੋ ਅੱਜ ਕੱਲ ਵੱਡੀਆਂ, ਹੱਥਾਂ 'ਚ ਖੜਾਈ ਜੱਟ ਨੇ, ਨੀ ਛਾਲਾਂ ਮਾਰਦੇ ਜੋ ਅੱਜ ਕੱਲ ਵੱਡੀਆਂ, ਹੱਥਾਂ 'ਚ ਖੜਾਈ ਜੱਟ ਨੇ।
ਆ ਨੱਚ ਲਓ ਬਈ ਐਮਸੀ ਸਾਹਿਬ ਜੀਓ, ਗੱਜ ਕੇ ਹੱਥ ਬੰਨ੍ਹ। ਆ ਮੁੱਕ ਜੂਗੀ ਆ ਜੀਤ ਸੁੱਟੀ ਜਦੋਂ ਲਾਸ਼ ਜਿਹੜੇ ਬਣੇ ਸੂਰਮੇ, ਓ ਹਿੰਮਤ ਤੇ ਕਰ ਜਾਣੇ ਮੜੀਆਂ ਦੇ ਘਰ ਜਿਹੜੇ ਰਹੇ ਘੂਰਨੇ। ਓ ਬਿਨਾਂ ਜਿਗਰੇ ਤੋਂ ਹਿੰਮਤ ਨਹੀਂ ਪੈਂਦੀ ਜੇ ਪੁੱਤ ਕੋਈ ਦਲੇਰ ਮਾਰਨਾ। ਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ, ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ, ਆਓ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ।